ਵੀ ਸੁਣ ਲਓ ਤੇ ਸਾਰੇ ਜਾਣੇ ਵੀਡੀਓ ਨੂੰ ਆਪ ਹੀ ਜ਼ਿੰਮੇਵਾਰੀ ਨਾਲ ਸ਼ੇਅਰ ਵੀ ਕਰਨਾ। ਤੇ ਸਾਰੇ ਬੰਦਿਆਂ ਨੂੰ ਮੈਂ ਆਪਣੇ ਵੱਲੋਂ ਪਹਿਲਾਂ ਹੀ ਇੱਕ ਬੇਨਤੀ ਕਰਦਾ ਵੀ ਇੰਨੀ ਸਾਰੀ ਸੰਗਤ ਵੱਲੋਂ ਇੱਕ ਬੇਨਤੀ ਆ, ਇਹ ਕਹਿੰਦੇ ਬਈ ਇੱਕ ਵਾਰੀ ਮੇਲੇ ਤੇ ਸਾਰੇ ਪੰਜਾਬੀ ਸਾਥ ਦੇ ਦਿਓ, ਅਗਲੀ ਵਾਰ ਅਸੀਂ ਸਾਥ ਦੇਣ ਨੂੰ ਕਹਿੰਦੇ ਨਹੀਂ, ਤੁਸੀਂ ਆਪੇ ਹੀ ਪ੍ਰਬੰਧ ਦੇਖ ਕੇ, ਆਪੇ ਹੀ ਜਿਹੜੀ ਮੇਲੇ ਤੇ ਕੀਤੇ ਵੇ ਜਜਿੰਗ ਦੇਖ ਕੇ ਤੁਸੀਂ ਆਪਣੇ ਆਪ ਹੀ ਆ ਜਾ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜੀ ਤੁਸੀਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੁਖਜਿੰਦਰ ਵੀਰੇ, ਸਤਿ ਸ਼੍ਰੀ ਅਕਾਲ ਤੁਹਾਨੂੰ, ਜੀ ਆਇਆਂ ਨੂੰ, ਸਾਰੇ ਯੂਟਿਊਬਰਾਂ ਨੂੰ ਬਹੁਤ ਬਹੁਤ, ਬਾਕੀ ਸਾਰੀ ਸੰਗਤ ਨੂੰ ਜੀ ਆਇਆਂ ਨੂੰ।
ਹਾਂਜੀ ਆਪਾਂ ਤੇ ਉਹ ਮੈਨੂੰ ਕੈਟਾਗਰੀਆਂ ਦਾ ਮੇਲੇ ਬਾਰੇ ਜਿਹੜੀ ਹੈਗੀ ਅਨਾਉਂਸਮੈਂਟ ਮਾੜੀ ਜੀ ਦੱਸ ਦਿਓ ਜੀ, ਆਪਾਂ ਦੱਸ ਦਈਏ
ਵੀਰ ਚ ਵੜ ਜਾਂਦੇ ਵਿੱਚ ਮੁਰਰਾ ਚ, ਤੇ ਜਿਹੜੇ ਉਦੋਂ ਵਿਚਾਲੇ ਰਹਿ ਜਾਂਦੇ ਸੀ ਉਹ ਵਿਚਾਰੇ ਕਿਸੇ ਪਾਸੇ ਜੋਗੇ ਨਹੀਂ ਸੀ ਰਹਿੰਦੇ।
ਜੀ।
ਐਤਕੀ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਪੰਜਾਬ ਦੇ ਵਿੱਚ ਕਿਸੇ ਜ਼ਿਮੀਂਦਾਰ ਭਰਾ ਦੇ, ਕਿਸੇ ਬਰੀਡਰ ਦੇ ਕਿੱਲੇ ਤੇ ਇਹੋ ਜਿਹਾ ਪਸ਼ੂ ਨਹੀਂ ਰਹਿ ਜਾਊਗਾ ਜਿਹੜਾ ਕੰਪੀਟੀਸ਼ਨ ਨਾ ਲੜ ਸਕੂਗਾ।
ਵਾਹ ਵਾਹ ਵਾਹ।
ਸਾਰੀਆਂ ਸ਼ਰਤਾਂ ਖੋਲ੍ਹਤੀਆਂ,
ਹਾਂ, ਉਹਦੇ ਨਾਲ ਕੀ ਹੋ ਜਾਂਦਾ, ਬਹੁਤ ਵਾਰੀ ਕਿਸੇ ਬੰਦੇ ਦੇ ਘਰੇ ਨਾ ਮੱਝ ਹੁੰਦੀ ਸੀ, ਗ੍ਰੇਡਰ ਹੁੰਦੀ ਸੀ ਚੰਗੀ, ਉਹਦਾ ਮੁੱਲ ਹੀ ਇਸ ਕਰਕੇ ਨਹੀਂ ਸੀ ਪੈਂਦਾ ਭਾਈ ਤੇਰੀ ਕੈਟਾਗਰੀ 'ਚ ਕਿਸੇ 'ਚ ਨਹੀਂ ਆਉਂਦੀ।
ਕੈਟਾਗਰੀ 'ਚ ਨਹੀਂ ਆਉਂਦੀ। ਬਿਲਕੁਲ ਬਿਲਕੁਲ,
ਤਾਂ ਇਹ ਉਹ ਕਿਸਾਨ ਹੁਣ ਕੀ ਕਰੇ ਭਾਈ ਜਿਹਦੇ ਮੱਥੇ ਤੇ ਫੁੱਲ ਆ ਗਿਆ।
ਮੁੱਲ ਲੱਗਿਆ,
ਤਾਂ ਇੱਥੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਦੇ ਵਿੱਚ ਇੱਕ ਚੈਪਟਰ ਨਵਾਂ ਜੁੜ ਜੂਗਾ ਇਹ ਮੇਲੇ ਤੋਂ ਬਾਅਦ।
ਨਵਾਂ ਜੁੜ ਜੂਗਾ ਜੀ, ਨਵਾਂ ਜੁੜ ਜੂਗਾ।
ਤਾਂ ਹਾਂ, ਇੱਕ ਗੱਲ ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ ਕਿ ਇੰਨੇ ਸਾਰੇ ਸੱਜਣ ਇੰਨੇ ਕੁ ਬਾਹਰ ਚਲੇ ਵੀ ਗਏ ਆ, ਇਹ ਸਾਰਾ ਕੁਝ ਜਿੰਨਾ ਹੋਇਆ ਨਾ ਇਹਦੇ ਤੇ ਕਿਸੇ ਨੇ ਡਿਕਟੇਟ ਨਹੀਂ ਕੀਤਾ ਕਿ ਭਾਈ ਅਸੀਂ ਆਹ ਕਰਨਾ ਚਾਹੁੰਦੇ ਹਾਂ ਦੱਸੋ। ਇੱਥੇ ਸਾਰਿਆਂ ਨੂੰ ਪੁੱਛਿਆ ਗਿਆ, ਸਾਰਿਆਂ ਤੋਂ ਸਲਾਹ ਲਈ ਗਈ, ਸਾਰਿਆਂ ਦੇ ਇੱਕ ਇੱਕ ਮਸ਼ਵਰੇ ਨੂੰ ਇਕੱਠਾ ਕਰਕੇ ਫਿਰ ਉਸ ਤੋਂ ਬਾਅਦ ਇਨਾਮਾਂ ਦੀ ਗੱਲ ਹੋਵੇ, ਜਜਿੰਗ ਦੀ ਗੱਲ ਹੋਵੇ, ਚਾਹੇ ਉਹ ਤਰੀਕਾਂ ਦੀ ਗੱਲ ਹੋਵੇ, ਚਾਹੇ ਉਹ ਕੈਟਾਗਰੀਆਂ ਦੀ ਗੱਲ ਹੋਵੇ, ਤਾਂ ਕੱਲੀ ਕੱਲੀ ਚੀਜ਼ ਨੂੰ ਮਤਲਬ ਧਿਆਨ 'ਚ ਰੱਖਿਆ ਗਿਆ। ਮੇਲੇ ਦੀਆਂ ਤਰੀਕਾਂ ਦੱਸਿਓ ਵੀਰੇ।
ਮੇਲੇ ਦੀਆਂ ਤਰੀਕਾਂ ਜੀ ਪੰਜ, ਛੇ, ਸੱਤ ਦਸੰਬਰ ਦੋ ਹਜ਼ਾਰ ਪੱਚੀ, ਪੰਜ, ਛੇ, ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੇਲਾ ਆਪਣਾ ਲਾਇਆ ਜਾਊਗਾ।
ਦਸੰਬਰ। ਹਾਂਜੀ
ਦੋ ਦਸੰਬਰ ਨੂੰ ਸਿਰਫ ਦੁੱਧ ਚੁਆਈ ਵਾਲੀਆਂ ਮੱਝਾਂ ਆਉਣਗੀਆਂ, ਚਾਹੇ ਉਹ ਖੀਰੀਆਂ ਦੋਂਦੀਆਂ ਤੇ ਚਾਹੇ ਉਹ ਵੱਡੀਆਂ ਮੱਝਾਂ। ਤਿੰਨ ਕੈਟਾਗਰੀਆਂ ਖੀਰੀਆਂ ਦੋਂਦੀਆਂ ਦੀਆਂ, ਤਿੰਨੀ ਕੈਟਾਗਰੀਆਂ ਵੱਡੀਆਂ ਮੱਝਾਂ ਦੀਆਂ। ਇਹ ਛੇ ਛੇ ਕੈਟਾਗਰੀਆਂ ਵਾਲੇ ਆਉਣ ਦੋ ਤਰੀਕ ਨੂੰ, ਦੋ ਤਰੀਕ ਨੂੰ ਆ ਜਾਣ। ਉਸ ਤੋਂ ਬਾਅਦ ਉਹਨਾਂ ਦੋ ਦਿਨਾਂ ਦੀ ਰੈਸਟ ਤੇ ਪੰਜ ਤੋਂ ਉਹਨਾਂ ਦਾ ਚੱਲ ਪੈਣਾ ਸਾਰਾ ਕੰਮ।
ਜੀ।
ਤੇ ਜਿਹੜੇ ਬਾਕੀ ਕੈਟਾਗਰੀਆਂ ਉਹ ਪੰਜ ਤੋਂ ਸ਼ੁਰੂ ਹੋਊਗਾ। ਉਹ ਅਸੀਂ ਫਲੈਕਸ 'ਚ ਸਾਰਾ ਕੁਝ ਉਵੇਂ ਜਿਵੇਂ ਵੇਰਵੇ ਨਾਲ ਲਿਖਾਂਗੇ, ਨਿਫਰ ਫੰਡ ਹੋਊਗਾ। ਤੇ ਇੱਕ ਮੇਰੀ ਗੱਲ ਪਹਿਲਾਂ ਬੋਲਣ ਕੰਨੋਂ ਰਹਿ ਗਈ, ਦੁੱਧ ਚੁਆਈ ਦੇ ਜਦੋਂ ਮੁਕਾਬਲੇ ਸ਼ੁਰੂ ਹੋ ਗਏ ਕੱਚੀ ਚੁਆਈ ਤੋਂ ਲਾ ਕੇ, ਇੱਕ ਸਟੋਰੀ ਨੀਲੀ ਰਾਵੀ ਦੀ, ਇੱਕ ਸਟੋਰੀ ਮੁਰਰਾ ਦੀ, ਇੱਕ ਸਟੋਰੀ ਗ੍ਰੇਡਡ ਦੀ, ਸਾਰਿਆਂ ਦੇ ਅੱਡੋ ਅੱਡ ਬਾਰਗੇ ਫਲੈਕਸਾਂ ਜਾਂ ਬੋਰਡ ਬਣ ਕੇ ਲੱਗਣਗੇ, ਜਿਨ੍ਹਾਂ ਦਾ ਟਾਈਮ ਤੋਂ ਟਾਈਮ ਨਾਂ, ਵੇਰਵਾ, ਪਤਾ, ਮੱਝ ਦਾ ਟੋਕਨ ਨੰਬਰ ਉਹ ਲਿਖ ਕੇ ਤਿੰਨ ਕੰਡੇ ਰੱਖ ਕੇ ਕੈਮਰੇ ਦੇ ਥੱਲੇ ਉਵੇਂ ਜਿਵੇਂ ਨਾਪ ਕੇ ਤੇ ਸਾਹਮਣੇ ਅਸੀਂ ਉਹਦੇ ਤੇ ਦੁੱਧ ਲਿਖ ਦਿਆ ਕਰਾਂਗੇ। ਉਦੋਂ ਤੋਂ ਜਿਹੜਾ ਮਰਜ਼ੀ ਜਾ ਕੇ ਦੇਖ ਲਿਆ ਕਰੋ ਟਾਈਮ ਟੂ ਟਾਈਮ ਕਿਹੜੀ ਮੱਝ ਕਿੰਨਾ ਦੁੱਧ ਕੱਢ ਰਹੀ ਆ।
ਵਾਹ
ਕੋਈ ਲੁਕੋ ਲੁਕਾ ਵਾਲਾ ਗੱਲ ਹੀ ਨਹੀਂ ਰੱਖਣੀ
ਵਾਹ। ਤੇ ਬਾਈ ਗੋਪੀ ਹੁਣਾਂ ਨੇ ਵੀ ਇੱਥੇ ਆਪਣੇ ਵਿਚਾਰ ਦਿੱਤੇ, ਸੁਝਾਅ ਵੀ ਬਹੁਤ ਕਮਾਲ ਦਿੱਤੇ। ਇੱਕ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਮੇਲਾ ਸਿਰਫ ਪੰਜਾਬ ਦੇ ਕਿਸਾਨਾਂ ਦਾ, ਇੱਥੇ ਪੰਜਾਬ ਦਾ ਕਿਸਾਨ ਜਿਹੜਾ ਪਸ਼ੂ ਪਾਲ ਰਿਹਾ, ਇਹ ਉਸੇ ਬੰਦੇ ਦਾ ਹੀ ਮੇਲਾ ਹੈ ਤੇ ਪੰਜਾਬ ਦੇ ਹੀ ਪਸ਼ੂ ਆ ਜਿਹੜੇ ਐਂਟਰ ਹੋ ਸਕਦੇ ਆ ਇਹਦੇ ਵਿੱਚ,
ਪੰਜਾਬ ਦੇ ਕਿਸਾਨਾਂ ਦਾ ਜੀ। ਹਾਂ, ਬਾਹਰਲੇ ਸੂਬਿਆਂ ਦੇ ਡਿਸਪਲੇ ਕਰਾ ਸਕਦੇ ਆ ਕੇ, ਐਂਟਰੀ ਫੀਸ ਭਰ ਕੇ ਆਪਦਾ ਪਸ਼ੂ ਦਿਖਾ ਸਕਦੇ ਆ, ਕੰਪੀਟੀਸ਼ਨ ਨਹੀਂ ਲੜ ਸਕਦੇ।
ਡਿਸਪਲੇ ਕਰ ਸਕਦੇ ਆ ਜੀ। ਤੇ ਇੱਕ ਗੱਲ ਹੋਰ ਜਿਹੜੀ ਬਹੁਤ ਖੂਬਸੂਰਤ ਹੈ ਕਿ ਭਾਈ ਇਹਨਾਂ ਨੇ ਸਟਾਲਾਂ ਦੇ ਰੇਟ ਸਟਾਲਾਂ ਦੇ ਰੇਟ ਆ ਜਿਹੜੇ ਉਹ ਵੀ ਬਹੁਤ ਜਾਇਜ਼ ਜੈਨੂਅਨ ਰੱਖਿਆ। ਫਿਰ ਇਹਨਾਂ ਨੇ ਐਂਟਰੀ ਫੀਸਾਂ ਤਾਂ ਮੇਰੇ ਹਿਸਾਬ ਨਾਲ ਸੌ ਰੁਪਏ ਤੋਂ ਸ਼ੁਰੂ ਕਰ ਦਿੰਦੇ ਆ ਜੀ। ਸੌ ਕਿੰਨੇ ਦੋ ਦੋ ਸੌ ਤੋਂ ਦੋ ਸੌ ਤੋਂ ਸ਼ੁਰੂ ਹੈ ਐਂਟਰੀ ਫੀਸ ਛੋਟੇ ਬੱਚੇ ਦੀ ਦੋ ਸੌ ਤੋਂ ਬਾਅਦ ਐਂਡ ਮੇਰੇ ਹਿਸਾਬ ਨਾਲ ਹਜ਼ਾਰ ਰੁਪਏ, ਹਜ਼ਾਰ ਐਂਡ ਹੈ ਜਿਹੜੀ ਹੈਗੀ ਆ ਐਂਟਰੀ ਫੀਸ।
ਦੋ ਸੌ ਤੋਂ ਕਰੀਏ ਜੀ, ਦੋ ਸੌ ਤੋਂ ਕਰੀਏ ਜੀ। ਹਾਂਜੀ ਹਾਂਜੀ, ਹਜ਼ਾਰ ਬਸ ਐਂਡ
ਇਹ ਸਭ ਤੋਂ ਵੱਡੀ ਗੱਲ ਆ ਵੀ ਕਿਸੇ ਵੀ ਬੰਦੇ ਦੇ ਉੱਤੇ ਬੋਝ ਨਹੀਂ ਪਾਇਆ ਮਤਲਬ। ਦੂਜਾ ਇਹ ਕਹਿੰਦੇ ਵੀ ਭਾਈ ਜੋ ਵੀ ਮੇਲੇ ਤੇ ਕੁਛ ਵੀ ਉਹਦਾ ਬਜਟ ਹੋਊਗਾ ਮੇਲੇ ਦਾ, ਜੋ ਖਰਚੇ ਹੋਣਗੇ, ਜੋ ਉਹਦੀ ਕਮਾਈ ਹੋਊਗੀ, ਜੋ ਵੀ ਹੋਇਆ, ਤਾਂ ਉਹ ਸਾਰੇ ਦਾ ਹਿਸਾਬ ਕਿਤਾਬ ਉਸ ਤੋਂ ਬਾਅਦ ਇੱਕ ਚੈਨਲ ਤੇ ਬੈਠ ਕੇ ਲਾਈਵ ਤੇ ਸਾਰਾ ਦੱਸਿਆ ਜਾਊਗਾ ਜੀ।
ਸਾਰਾ ਦੱਸਿਆ ਜਾਊਗਾ ਜੀ। ਇੱਕ ਮੇਲਾ ਸਾਥ ਦੇ ਦੇਣਾ, ਜੇ ਹਿਸਾਬ ਨਾਲ ਦੱਸਾਂਗੇ ਕੋਈ ਉਣਤਾਈ ਲੱਗੀ ਮੁੜ ਕੇ ਸਾਨੂੰ, ਅਸੀਂ ਮੇਲੇ ਦੇ ਦਾਅਵੇਦਾਰ ਹੀ ਨਹੀਂ, ਅਸੀਂ ਇੱਕ ਮੇਲਾ ਮੰਗਦੇ ਹਾਂ ਤੁਹਾਡਾ।
ਜੀ ਹਾਂਜੀ। ਤੇ ਸਾਰੀਆਂ ਸਾਰੀਆਂ ਜਿੰਨੇ, ਹਾਂਜੀ ਨੰਬਰਦਾਰ ਸਾਹਿਬ, ਹਾਂ ਨੰਬਰਦਾਰ ਸਾਹਿਬ ਕਹਿੰਦੇ ਲੰਗਰ ਦਾ ਦੱਸਿਆ ਨਹੀਂ, ਵਾਕਈ ਸਹੀ ਗੱਲ ਹੈ ਜੀ ਲੰਗਰ
ਹਾਂਜੀ ਹਾਂਜੀ, ਲੰਗਰ ਉਹ ਟੁੱਟ ਵਰਤੂਗਾ ਦੋ ਤਰੀਕ ਤੋਂ ਲਾ ਕੇ ਸੱਤ ਤਰੀਕ ਤੱਕ, ਮੇਲੇ ਦੇ ਐਂਡ ਤੱਕ ਲੰਗਰ ਗੁਰੂ ਦਾ ਟੁੱਟ ਵਰਤੂਗਾ।
ਜੀ।
ਅਸੀਂ ਉਹ ਵੀ ਲੋਕਾਂ ਤੇ ਰੋਟੀ ਦਾ ਜੇਬ ਖਰਚਾ ਨਹੀਂ ਪੈਣਾ ਚਾਹੁੰਦੇ ਕਿ ਅੱਗੇ ਹੋਟਲਾਂ 'ਚ ਜਾ ਕੇ ਬਰੀਡਰਾਂ ਨੂੰ, ਪਸ਼ੂ ਪਾਲਕਾਂ ਨੂੰ ਖਾਣਾ ਖਾਣਾ ਪੈਂਦਾ ਸੀਗਾ। ਅਸੀਂ ਉਹ ਵੀ ਲੋਕਾਂ ਤੇ ਬੋਝ ਨਹੀਂ ਪੈਣ ਦਿੰਦੇ ਲੰਗਰ ਦਾ, ਰੋਟੀ ਦਾ ਵੀ।
ਮਤਲਬ ਤੁਸੀਂ ਐਂ ਕਰਦੇ ਆ, ਇੱਕ ਤੁਹਾਨੂੰ ਨਾ ਮੈਂ ਨੰਬਰ ਦੇ ਰਿਹਾ, ਡਿਸਪਲੇ ਦੇ ਉੱਪਰ ਨੰਬਰ ਦਿਖਾਈ ਦੇ ਰਿਹਾ ਤੁਹਾਨੂੰ, ਤੁਸੀਂ ਐਂ ਕਰੋ ਵੀ ਉਸ ਨੰਬਰ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਆ, ਕਦੋਂ ਆਉਣਾ, ਕਿਹੜੀ ਕੈਟਾਗਰੀ ਦੇ ਕਿਸ ਦਿਨ ਮੁਕਾਬਲੇ ਆ, ਇਹ ਤੁਹਾਨੂੰ ਪਤਾ ਲੱਗ ਜੂ। ਇੱਕ ਗੱਲ ਹੋਰ, ਬਹੁਤ ਵਾਰੀ ਨਿੱਕੇ ਨਿੱਕੇ ਬੱਚੇ ਅਸੀਂ ਲੈ ਕੇ ਆਉਂਦੇ ਆ, ਸਵੇਰ ਤੋਂ ਲੈ ਕੇ ਮਾਂ ਨਾਲੋਂ ਤੋੜ ਕੇ ਬੱਚਾ ਭੁੰਡੇ 'ਚ ਲੱਦ ਕੇ ਲਿਆਂਦਾ ਹੁੰਦਾ, ਆਥਣੇ ਉਹ ਜਿੱਤਦਾ ਤੇ ਬੰਦਾ ਕਹਿੰਦਾ ਭਾਈ ਦੂਜੇ ਦਿਨ ਨਾਮ ਮਿਲੂਗਾ, ਤੀਜੇ ਦਿਨ ਨਾਮ ਮਿਲੂਗਾ। ਉਹ ਕਹਿੰਦੇ ਵੀ ਭਾਈ ਬੱਚੇ ਲਿਆਂਦੇ ਹੁੰਦੇ ਆ, ਕਿਸੇ ਵੀ ਜ਼ਿਮੀਂਦਾਰ ਨੇ ਜਾਣਾ ਹੁੰਦਾ, ਇੱਕ ਦਿਨ ਦਾ ਹੀ ਕਿਰਾਇਆ ਅਗਲਾ ਗੱਡੀ ਵਾਲੇ ਨੂੰ ਦੇ ਸਕਦਾ, ਇੱਕ ਬੰਦੇ ਨਹੀਂ ਬੰਦਾ ਰਹਿ ਸਕਦਾ ਹੁੰਦਾ। ਤਾਂ ਜਿਹੜਾ ਬੰਦਾ ਜਿਸ ਦਿਨ ਆਊਗਾ ਉਸੇ ਦਿਨ ਉਹਦਾ ਮੁਕਾਬਲਾ ਹੋਊਗਾ, ਉਸੇ ਦਿਨ ਉਹਨੂੰ ਨਾਮ ਮਿਲੂਗਾ, ਉਸੇ ਦਿਨ ਉਹਨੂੰ ਸਰਟੀਫਿਕੇਟ ਮਿਲੂਗਾ।
ਨਹੀਂ ਵੀਰ ਜੀ, ਜਿਹੜੇ ਛੋਟੇ ਬੱਚਿਆਂ ਦਾ ਮੁਕਾਬਲਾ ਹੋ ਜੂ ਉਹ ਚਲੇ ਜਾਣ, ਜਿੱਤੇ ਹੋਣਗੇ। ਜਿਸ ਦਿਨ ਮੇਨ ਆਪਣਾ ਕੋਈ ਮੁੱਖ ਮਹਿਮਾਨ ਆਊ ਲਾਸਟ ਤੇ, ਉਹਦੇ ਕੱਲਾ ਬੰਦਾ ਆ ਜੇ ਤੇ ਉਹ ਸੱਤ ਤਰੀਕ ਨੂੰ, ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਕੱਲਾ ਬੰਦਾ ਆ ਜੇ, ਸਟੇਜ ਤੇ ਆਵੇ, ਸ਼ੀਲਡ ਸਰਟੀਫਿਕੇਟ ਤੇ ਨਾਮ ਲੈ ਕੇ ਮੁੜ ਜੇ।
ਤੇ ਇਕੱਲਾ ਬੰਦਾ ਆ ਜੇ ਜੀ,
ਜਾਨਵਰ ਨੂੰ ਨਹੀਂ ਅਸੀਂ ਪਰੇਸ਼ਾਨ ਕਰਦੇ, ਜਾਨਵਰ ਨੂੰ ਨਾਲੋਂ ਨਾਲ ਭੇਜ ਦਿਆਂਗੇ।
ਹਾਂ ਵੀ ਉਹ ਉਹ ਜਦੋਂ ਜਿੱਤ ਗਿਆ ਉਹ ਆਪਦਾ ਚਲਿਆ ਜਾਵੇ ਖਾਤੇ।
ਨਾ ਜੀ, ਖਾਤੇ ਕੋਈ ਗੂਗਲ ਪੇ ਵਾਲਾ ਕੰਮ ਨਹੀਂ, ਤੁਰ ਤੋਂ ਤੁਰਤੀ ਜਾਂ ਤਾਂ ਚੈੱਕ ਕੱਟ ਕੇ ਦਿਆਂਗੇ, ਜਾ ਕੇ ਖਾਤੇ ਲਾ ਲਾ, ਜਾਂ ਕੈਸ਼ ਦੇ ਦਿਆਂਗੇ ਬਸ।
ਜੀ। ਹਾਂਜੀ ਵੀਰੇ ਦੱਸੋ ਦੱਸੋ
ਇੱਕ ਆਪਣਾ ਵੀ ਜਿਹੜੀਆਂ ਖੀਰੀਆਂ।
ਖੀਰੇ ਕੱਟੇ, ਦੋ ਦੰਦ ਜਾਂ ਵੱਡੇ ਝੋਟੇ, ਉਹ ਇਕੱਲੇ ਅਸੀਂ ਅਖੀਰਲੇ ਦਿਨ ਤੱਕ ਨਮਾਇਸ਼ ਵਾਸਤੇ ਦਿਖਾਉਣ ਵਾਸਤੇ ਜਿਹੜੇ ਜਿੱਤਣਗੇ ਉਹਨਾਂ ਨੂੰ ਰੋਕਾਂਗੇ।
ਜੀ।
ਹਾਂਜੀ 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 ਹਾਂਜੀ।
ਜੀ ਜੀ। ਤੇ ਇੱਕ ਗੱਲ ਹੋਰ ਆ ਵੀ ਜਿੰਨੇ ਸਾਡੇ ਮਹਿਕਮੇ ਵਾਲੇ ਬੰਦੇ ਆ, YouTube ਵਾਲੇ ਆ, ਉਹਨਾਂ ਨੂੰ ਦਿੱਕਤ ਆਉਂਦੀ ਆ ਸੱਚੀ ਵੀ ਉਹਨਾਂ ਨੂੰ ਲੱਗਦਾ ਕਿ ਯਾਰ ਅਸੀਂ ਕੰਮ ਵੀ ਕਰਨਾ, ਪਸ਼ੂ ਵੀ ਦਿਖਾਉਣਾ, ਤਾਂ ਕੋਸ਼ਿਸ਼ ਕੀਤੀ ਜਾਊਗੀ ਵੀ ਉਹਨਾਂ ਲਈ ਇੱਕ ਸਪੈਸ਼ਲ ਜਗ੍ਹਾ ਬਣ ਜੂਗੀ ਜਿੱਥੇ ਜਾ ਕੇ ਜਿੱਤੇ ਵੀ ਪਸ਼ੂ ਜਾ ਵੜਿਆ ਕਰਨਗੇ, ਇੰਟਰਵਿਊ ਦੇ ਦਿਆ ਕਰਨਗੇ, ਵੀ ਤਾਂ ਜੋ ਜਿਹੜਾ ਦੇਖਣ ਵਾਲਾ ਉਹਨਾਂ ਡਿੱਕਾ ਲੱਗੇ। ਸਾਰੇ ਯੂਟਿਊਬਰਾਂ ਨੂੰ ਵੀ ਬੇਨਤੀ ਕਰਦੇ ਆ ਉੱਥੇ ਜ਼ਰੂਰ ਪਹੁੰਚੋ, ਬਹੁਤ ਘੈਂਟ ਕੰਟੈਂਟ ਮਿਲੂਗਾ, ਬਹੁਤ ਘੈਂਟ।
ਉਹ ਸੁਖਜਿੰਦਰ ਵੀਰ ਜੀ, ਤੁਹਾਡੀ ਗੱਲ ਵਿਚਾਲੇ ਆ, ਤੁਹਾਡੀ ਰਾਏ ਅੱਜ ਹੀ ਐਕਸੈਪਟ ਕਰਦੇ ਆ, ਅੱਜ ਹੀ ਉਸ ਗੱਲ ਤੇ ਅਸੀਂ ਕਮੇਟੀ ਵੱਲੋਂ ਮੋਹਰ ਲਾਉਣੇ ਆ। ਤੁਸੀਂ ਕਿਹਾ ਜਿੱਤਿਆ ਪਸ਼ੂ, ਦੋ ਰਿੰਗ ਅਸੀਂ ਜਾਂ ਤਿੰਨ ਰਿੰਗ ਬਣਾਉਂਦੇ ਆ, ਰਿੰਗਾਂ ਤੋਂ ਬਾਅਦ ਇੱਕ ਛੋਟੇ ਰਿੰਗ ਸਟੇਜ ਦੇ ਕੋਲੇ ਦੋਨੇ ਸਾਈਡ ਅਸੀਂ ਜਿੱਤੇ ਹੋਏ ਪਸ਼ੂਆਂ ਦੇ ਬਣਾ ਦਿਆਂਗੇ।
ਜੀ ਜੀ
ਉੱਥੇ ਜਾ ਕੇ ਤੁਸੀਂ ਇੰਟਰਵਿਊ ਕਰੀ ਜਾਏ ਤੇ ਉੱਥੇ ਜਾ ਕੇ ਉਹਨਾਂ ਦੀਆਂ ਵੀਡੀਓ ਬਣਾਈ ਜਾਓ। ਅਸੀਂ ਤੁਹਾਡੇ ਵਾਸਤੇ ਛੋਟੇ ਰਿੰਗ ਦੋ ਬਣਾ ਦਈਏ, ਚਾਰ ਬਣਾ ਦਈਏ, ਉੱਥੇ ਉਹ ਰਿੰਗਾਂ 'ਚ ਪਸ਼ੂਆਂ ਨੂੰ ਅੱਧਾ ਅੱਧਾ ਘੰਟਾ ਸਮਾਂ ਦੇ ਦਿਆ ਕਰਾਂਗੇ, ਬਣਾ ਲਓ
ਹਾਂ ਹਾਂਜੀ, ਵੀ ਜਿੱਤੇ ਜਿੱਤ ਕੇ ਉਸ ਰਿੰਗ 'ਚ ਚਲੇ ਜਾਣਗੇ, ਉੱਥੇ ਰਿੰਗ 'ਚ ਜਾਣ ਤੋਂ ਬਾਅਦ ਸਾਰੇ ਬੰਦੇ ਉਹਨਾਂ ਦੀ ਵੀਡੀਓ ਕਰਨ, ਇੰਟਰਵਿਊ ਕਰਨ ਜਿੰਨਾ ਚਿਰ ਮਰਜ਼ੀ ਆ, ਦੂਸਰੇ ਰਿੰਗ ਆ ਜਿਹੜੇ ਉਹ ਕੰਟੀਨਿਊ ਚੱਲਦੇ ਰਹਿਣ।
ਉਹ। ਹਾਂਜੀ ਬਿਲਕੁਲ ਜੀ। ਇੱਕ ਉਸ ਤੋਂ ਬਾਅਦ ਜਿੰਨੇ ਮੇਰੇ ਯੂਟਿਊਬਰ ਭਰਾ ਚੈਨਲ ਵਾਲੇ ਜਿੰਨੇ ਆਉਣਗੇ, ਉਹਨਾਂ ਦੇ ਰਹਿਣ ਪੈਣ ਬੈਠਣ ਦਾ ਖਾਸ ਧਿਆਨ ਰੱਖਿਆ ਜਾਊ। ਕਿਸੇ ਨੂੰ ਬਾਰ-ਬਾਰ ਕਾਰ ਦਾ ਤੇਲ ਨਹੀਂ ਫੂਕਣਾ, ਬਿਸਤਰਿਆਂ ਤੋਂ ਲਾ ਕੇ, ਰੋਟੀ ਤੋਂ ਲਾ ਕੇ ਹਰ ਚੀਜ਼ ਦਾ ਪ੍ਰਬੰਧ ਹੋਊ।
ਵਾਹ ਵਾਹ।
ਉਹ ਸਾਡੇ ਕੋਲ ਰਹਿਣ ਇੱਥੇ ਦੋ ਦਿਨ ਤਿੰਨ ਦਿਨ ਮੇਲਾ ਕਵਰ ਕਰਨ।
ਹਾਂਜੀ, ਜੇ ਕੋਈ ਵੀ ਇਸ ਕਮੇਟੀ ਦਾ, ਇਸ ਆਪਾਂ ਕਹਿ ਸਕਦੇ ਕਿ ਮੇਲਾ ਕਮੇਟੀ ਦਾ ਜਾਂ ਇਸ ਦਾ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ, ਕੋਈ ਸਟਾਲ ਲਾਉਣਾ ਚਾਹੁੰਦਾ, ਕੋਈ ਦਾਨ ਕਰਨਾ ਚਾਹੁੰਦਾ, ਕੋਈ ਇਨਾਮ ਸਪਾਂਸਰ ਕਰਨਾ ਚਾਹੁੰਦਾ ਜਾਂ ਕੋਈ ਸੁਝਾਅ ਦੇਣਾ ਚਾਹੁੰਦਾ, ਉਹ ਫੋਨ ਤੇ ਸੰਪਰਕ ਕਰ।
ਹਾਂਜੀ ਹਾਂ, ਅਸੀਂ ਉਹ ਫੋਨ ਨੰਬਰ ਦੇ ਦਿਆਂਗੇ, ਫੋਨ ਦੋ ਫੋਨ ਨੰਬਰ ਦੇ ਦਿਆਂਗੇ, ਦੋਨਾਂ ਤੇ ਸੰਪਰਕ ਕਰ ਲੈਣ ਕੁਝ ਵੀ ਪੁੱਛਣਾ ਚਾਹੁੰਦਾ ਗਾ।
ਹਾਂਜੀ, ਤੇ ਮੈਨੂੰ ਲੱਗਦਾ ਵੀ ਇਹ ਉਹ ਆ ਵੀ ਜਿਹੜਾ ਕਿਸਾਨੀ ਦਾ ਬੂਟਾ ਸੁੱਕਦਾ ਉਹਨੂੰ ਪਾਣੀ ਪਾਉਣ ਵਾਲੀ ਗੱਲ ਹੋਊਗੀ, ਜਿਹੜਾ ਬੰਦਾ ਇਹਦੇ ਲਈ ਸਹਿਯੋਗ ਕਰੂਗਾ। ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਆ ਸਹਿਯੋਗ ਕਰਿਓ ਜਾਂ ਕੋਈ ਆ ਸਕਦਾ।
ਇਹ ਮੇਲੇ ਦਾ ਜਿਹੜਾ ਐਡਰੈਸ ਆ ਪ੍ਰੋਪਰ, ਮਾਨਸਾ ਤੋਂ ਜਿਹੜੀ ਸੁਨਾਮ ਪਟਿਆਲੇ ਨੂੰ ਰੋਡ ਜਾਂਦੀ ਹੈ, ਇਹਦੇ ਉੱਤੇ ਕੋਟੜਾ ਕਲਾਂ ਪਿੰਡ ਆਉਂਦਾ।
ਹਾਂ,
ਕੋਟੜਾ ਕਲਾਂ ਪਿੰਡ ਅੱਡੇ ਤੋਂ ਇੱਕ ਸੜਕ ਲਿੰਕ ਰੋਡ ਜਾਂਦੀ ਆ, ਅੱਧਾ ਕਿਲੋਮੀਟਰ ਤੇ ਆਪਣਾ ਮੇਲਾ ਲਾਇਆ ਜਾਊ। ਮੂਲਾ ਸਿੰਘ ਵਾਲੇ ਨੂੰ ਜਾਂਦੀ ਆ, ਕੋਟੜਾ ਕਲਾਂ ਤੋਂ ਮੂਲਾ ਸਿੰਘ ਵਾਲੇ ਨੂੰ ਜਾਂਦੀ ਆ।
ਇੱਕ ਬਾਈ ਗੋਪੀ ਨੇ
ਵੱਡੇ ਰੋਡ ਤੋਂ ਸਿਰਫ ਅੱਧਾ ਕਿਲੋਮੀਟਰ ਪਿੱਛੇ ਆਟਮਾ ਤਾਂ ਲਾਇਆ। ਉਹਦੇ 'ਚ ਵੀ ਇੱਕ ਬੈਨੀਫਿਟ ਦੱਸ ਦਿੰਦੇ ਤੁਹਾਨੂੰ ਵੀ ਪਸ਼ੂ ਡਰ ਜਾਂਦੇ ਆ ਵੱਡੇ ਰੋਡ ਤੇ ਆ ਕੇ, ਘਬਰਾ ਜਾਂਦੇ ਆ ਜਾਂ ਗੱਡੀਆਂ ਭੇਡੀਆਂ ਕੋਈ ਐਕਸੀਡੈਂਟ ਹੋਣ ਦਾ ਖਤਰਾ ਹੁੰਦਾ। ਅਸੀਂ ਬਿਲਕੁਲ ਸ਼ਾਂਤ ਮਾਹੌਲ 'ਚ ਮੇਲਾ ਲਾਇਆ।
ਇੱਕ ਗੋਪੀ ਬਾਈ ਨੇ ਗੱਲ ਬਹੁਤ ਕੰਮ ਦੀ ਆਖੀ ਸੀ, ਉਹ ਗੱਲ ਮੈਂ ਦੁਬਾਰਾ ਚੈਨਲ ਤੇ ਵੀ ਕਹਿਣੀ ਚਾਹੁੰਦਾ। ਬਾਈ ਗੋਪੀ ਕਹਿੰਦਾ ਸੀ ਵੀ ਜਵਾਕ ਨੂੰ ਜ਼ਰੂਰ ਲੈ ਕੇ ਆਇਓ।
ਹਾਂਜੀ, ਸ਼ਨੀਵਾਰ ਤੇ ਐਤਵਾਰ ਰੱਖਿਆ ਹੋਈ।
ਹਾਂ, ਸ਼ਨੀਵਾਰ ਤੇ ਐਤਵਾਰ ਰੱਖਿਆ ਤੇ ਬੱਚਾ ਸੱਚੀ ਜਿੰਨੇ ਵੀ ਆਹ ਬੰਦੇ ਸ਼ੌਕੀਨ ਖੜੇ ਆ, ਜਿਨ੍ਹਾਂ ਨੇ ਵੱਡੇ ਵੱਡੀ ਬਰੀਡਿੰਗ ਕੀਤੀ ਆ, ਇਹਨਾਂ ਨੇ ਮੇਲਿਆਂ 'ਚ ਜਾ ਕੇ ਬਚਪਨ 'ਚ ਹੀ ਸਿੱਖ ਕੇ ਇਹੋ ਜਿਹਾ ਕੰਮ ਕੀਤਾ, ਤੇ ਤੁਸੀਂ ਆਪਣਾ ਬੱਚਾ ਜ਼ਰੂਰ ਲੈ ਕੇ ਆਇਓ। ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਭਵਿੱਖ ਦੇ ਵਿੱਚ ਉਹ ਇਹਨਾਂ ਮੇਲਿਆਂ ਦਾ ਸਟਾਰ ਹੋਵੇ।
ਬਿਲਕੁਲ ਜੀ ਬਿਲਕੁਲ।
ਬਹੁਤ ਧੰਨਵਾਦ ਕਰਦੇ ਆ ਸਾਰੀ ਕਮੇਟੀ ਦਾ, ਸਾਰੇ ਸੱਜਣਾਂ ਦਾ, ਤੇ ਜਿੰਨੇ ਵੀ ਸੱਜਣਾ ਪੰਜਾਬੀਆਂ ਨੂੰ ਫੇਰ ਅਪੀਲ ਕਰਦੇ ਆ ਕਿ ਸਾਰੇ ਜਣੇ ਭਰਪੂਰ ਸਹਿਯੋਗ ਕਰਿਓ, ਆਪਾਂ ਪੂਰਾ ਤਕੜਾ ਡਟਮਾ ਮੇਲਾ ਲਾਉਣਾ। ਜਿਉਂਦੇ ਰਹੋ।